ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਡੰਡਉਤ ਬੰਦਨ ਅਨਕ ਵਾਰ, ਸਰਬ ਕਲਾ ਸਮਰੱਥ।
ਡੋਲਨ ਤੇਰਾ ਕੂ ਪ੍ਰਭੂ।
ਨਾਨਕ ਦੇ ਖਰ ਹੱਥ, ਫਿਰਤ ਫਿਰਤ ਪ੍ਰਭ
ਆਇਆ ਪਰਿਆ ਤਉ ਸਰਨਾਈ।
ਨਾਨਕ ਕੀ ਪ੍ਰਵਿਰਤੀ ਆਪਣੀ ਭਗਤੀ ਲਾਏ।
ਗੁਰੂ
ਤੂੰ ਸੁਲਤਾਨ ਕਾਹੂ ਮੀਆਂ ਤੇਰੀ ਕਵਨ ਵਡਾਈ, ਜੋ ਤੂੰ ਦੇ ਸੋ ਕਹਾ ਸੁਆਮੀ ਮੈਂ ਮੂਰਖ ਕਣ ਨ ਜਾਈ। ਕਿਆ ਹਉ ਕਥੀ ਕਥੇ ਕਰ ਦੇਖਾਂ ਮੈਂ ਅਕਥਨ ਕਥ ਨ ਜਾਈ। ਜੋ ਤੁਧ ਭਾਵੈ ਸੋਈ ਆਖਾ, ਤੇ ਤੇਰੀ ਵਡਿਆਈ। ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਸ਼ਲੋਕ ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਦਸਵੀਂ ਅਸ਼ਟਪਦੀ ਹੈ, ਸ਼ੁਰੂ ਹੋਣ ਲੱਗੀ ਹੈ। ਬੇਨਤੀ ਕਰਦੇ ਹਾਂ, ਕਿਰਪਾ ਕਰੋ ਜੀ। ਉਸਤਤ ਕਰੈ ਅਨੇਕ ਜਨ, ਅੰਤ ਨ ਪਾਰਾਵਾਰ। ਅਨੇਕਾਂ ਜਨ ਪ੍ਰਭੂ ਦੀ ਉਸਤਤੀ ਕਰਦੇ ਹਨ, ਵਡਿਆਈਆਂ ਕਰਦੇ ਹਨ, ਪਰ ਉਹਦਾ ਨਾ ਕੋਈ ਅੰਤ ਹੈ ਨਾ ਪਾਰਾਵਾਰ ਹੈ। ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਨਾਨਕ ਰਚਨਾ ਪ੍ਰਭ ਰਚੀ ਬਹੁ ਵਿਧ ਅਨੇਕ ਪ੍ਰਕਾਰ। ਹੇ ਨਾਨਕ, ਉਹ ਪ੍ਰਭੂ ਨੇ ਜਿਹੜੀ ਰਚਨਾ ਰਚੀ ਹੈ, ਦਿਸਣ ਵਾਲੀ ਤੇ ਨਾ ਦਿਸਣ ਵਾਲੀ, ਦੋ ਰਚਨਾ, ਦਿਸਣ ਵਾਲੀ ਵੀ ਰਚਨਾ ਕਰੀ ਰਚੀ ਹੈ ਤੇ ਨਾ ਦਿਸਣ ਵਾਲੀ ਵੀ ਰਚਨਾ ਰਚੀ ਹੈ। ਇਹ ਕਈ ਕਿਸਮਾਂ ਦੇ ਅਨੇਕ ਭਾਂਤਾਂ ਦੀ ਹੈ। ਹੇ ਨਾਨਕ, ਸਮਝਾ ਰਹੇ ਹਨ, ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਅਸ਼ਟਪਦੀ ਤੇ ਦਸਵੀਂ ਜੋ ਅਸ਼ਟਪਦੀ ਹੈ, ਉਹਦਾ ਪਹਿਲਾ ਪਦਾ ਹੈ, ਕਿਰਪਾ ਕਰੋ ਜੀ। ਅਸ਼ਟਪਦੀ ਕਈ ਕੋਟ ਹੋਏ ਪੁਜਾਰੀ। ਪਰ ਉਹ ਜਿਹੜੀ ਰਚਨਾ ਇਹਦੇ ਵਿੱਚ ਕਈ ਕਰੋੜਾਂ ਪਰਮੇਸ਼ਰ ਨੂੰ ਪੂਜਾ ਕਰਨ ਵਾਲੇ ਹੋ ਰਹੇ ਹਨ। ਕਈ ਕੋਟ ਆਚਾਰ ਵਿਵਹਾਰੀ, ਕਈ ਕਰੋੜ ਹੈ ਜਿਹੜੇ ਜਿਹੜੇ ਕਰਮ ਕਾਂਡ ਕਰ ਰਹੇ ਹਨ, ਜੋ ਧਰਮ ਕਰਮ ਕਰ ਰਹੇ ਹਨ, ਉਹ ਵੀ ਕਰੋੜਾਂ ਹੋ ਰਹੇ ਹਨ। ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਕਈ ਕੋਟ ਭੈ ਤੀਰਥ ਵਾਸੀ, ਕਈ ਕੋਟ ਬਨ ਬ੍ਰਹਮੈ ਉਦਾਸੀ। ਕਈ ਕਰੋੜਾਂ ਮਹਾਰਾਜ ਜੀ ਕਹਿੰਦੇ ਤੀਰਥਾਂ ਤੇ ਵਸਣ ਵਾਲੇ ਹਨ, ਹੋ ਰਹੇ ਹਨ ਰਚਨਾ ਵਿੱਚ।
ਤੇ ਕਈ ਕਰੋੜਾਂ ਹੀ ਮਹਾਰਾਜ ਕਹਿੰਦੇ ਉਦਾਸੀ ਹੈ ਹੋ ਕੇ ਜੰਗਲਾਂ ਵਿੱਚ ਫਿਰ ਰਹੇ ਹਨ। ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਕਈ ਕੋਟ ਵੇਦ ਕੇ ਸਰੋਤੇ, ਕਈ ਕੋਟ ਤਪੀਸਰ ਹੋਤੇ। ਕੋਟ ਕਹਿੰਦੇ ਕਰੋੜਾਂ, ਕਈ ਕਰੋੜ ਹੈ ਨਾ ਜਿਹੜੇ ਮਹਾਰਾਜ ਜੀ ਕਹਿ ਰਹੇ ਵੇਦਾਂ ਨੂੰ ਸੁਣ, ਵੇਦਾਂ ਦੇ ਸੁਣਨਹਾਰੇ ਹੋ ਰਹੇ ਹਨ। ਤੇ ਕਈ ਕਰੋੜ ਤਪੀਸਰ ਹੈ ਜਿਹੜੇ ਤਪ ਕਰ ਕਰਕੇ ਵੱਡੇ ਤਪੀ ਤਪੀ ਹੋ ਰਹੇ ਹਨ। ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਉਹ ਜਿਹੜੇ ਤਪੀ ਉਹ ਹਵਨ ਵੀ ਕਰਦੇ ਹਨ, ਤਪ ਵੀ ਕਰਦੇ ਹਨ। ਕਈ ਕੋਟ ਆਤਮ ਧਿਆਨ ਧਾਰੈ, ਤੇ ਕਈ ਕਰੋੜਾਂ ਜਿਹੜੇ ਆਤਮਾ ਦੇ ਦਾ ਧਿਆਨ ਵੀ ਧਾਰ ਰਹੇ ਹਨ। ਕਈ ਕੋਟ ਕਵ ਕਾਵ ਵਿਚਾਰੈ, ਕਈ ਕਰੋੜਾਂ ਜਿਹੜੇ ਕਵੀਆਂ ਜਿਹੜੇ ਰਚਨਾਵਾਂ ਹਨ, ਧਾਰਮਿਕ ਪੁਸਤਕਾਂ ਹਨ, ਉਹ ਉਹਨਾਂ ਦੇ ਵਿਚਾਰ ਕਰਦੇ ਹਨ। ਕਈ ਕੋਟ ਕਵ ਕਾਵ ਵਿਚਾਰੈ, ਕਈ ਕੋਟ ਨਵਤਨ ਨਾਮ ਧਿਆਵੈ। ਕਈ ਕਰੋੜਾਂ ਨਾ ਜਿਹੜੇ ਕਵੀਆਂ ਦੀ ਰਚਨਾ ਰਚਨਾਵਾਂ ਜਿਹੜੀਆਂ ਉਹਨਾਂ ਦਾ ਵਿਚਾਰ ਕਰਦੇ ਹਨ। ਕਈ ਕੋਟ ਨਵਤਨ ਨਾਮ ਧਿਆਵੈ। ਕਈ ਕਰੋੜ ਐਸੇ ਵੀ ਹਨ ਜੀਵ ਜਿਹੜੇ ਪੈਦਾ ਕੀਤੇ ਮਹਾਰਾਜ ਜੀ ਨੇ, ਰਚਨਾ ਕੀਤੀ, ਜਿਨ੍ਹਾਂ ਦੀ ਪਰਮੇਸ਼ਰ ਨਾਮ ਧਿਆਉਂਦੇ ਹਨ ਉਹ, ਪਰ ਇੱਕ ਨਾਮ ਨਹੀਂ, ਨਵੇਂ ਤੋਂ ਨਵਾਂ ਨਾਮ ਧਿਆਉਂਦੇ ਹਨ। ਤੇ ਹੇ ਨਾਨਕ, ਨਾਨਕ ਕਰਤੇ ਕਾ ਅੰਤ ਨਾ ਪਾਵੈ। ਹੇ ਨਾਨਕ, ਉਸ ਰਚਨਹਾਰ ਜਿਹੜਾ ਪਰਮੇਸ਼ਰ ਹੈ ਉਹਦਾ ਅੰਤ ਨਹੀਂ ਪਾ ਸਕਦੇ। ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਹੁਣ ਮਹਾਰਾਜ ਦੱਸ ਰਹੇ ਹਨ ਮਾਇਆ ਦੇ ਮੋਹ ਮਮਤਾ ਵਾਲਿਆਂ ਦੀ ਦ੍ਰਿਸ਼ਟੀ ਬਾਰੇ ਦੱਸਦੇ ਹਨ। ਉਹ ਵੀ ਜਿਹੜੇ ਮਾਇਆ ਦੇ ਵਿੱਚ ਹੈ, ਮੋਹ ਮਮਤਾ ਵਿੱਚ ਹੈ, ਉਹ ਉਹਨਾਂ ਦੇ ਬਾਰੇ ਦੱਸ ਰਹੇ ਹਨ ਮਹਾਰਾਜ ਜੀ। ਹੁਣ ਜਿਹੜਾ ਦੂਸਰਾ ਪਦਾ ਹੈ ਦਸਵੀਂ ਅਸ਼ਟਪਦੀ ਦਾ, ਸ਼ੁਰੂ ਕਰਨ ਲਈ ਬੇਨਤੀ ਕਰਦੇ ਹਾਂ, ਕਿਰਪਾ ਕਰੋ ਜੀ। ਕਈ ਕੋਟ ਭੈ ਅਭਿਮਾਨੀ, ਕਈ ਕੋਟ ਅੰਧ ਅਗਿਆਨੀ। ਕਈ ਕਰੋੜਾਂ ਮਾਨੀਆਂ ਤੇ ਘਮੰਡੀ ਹੈ, ਆਪਣੇ ਘਮੰਡ ਵਿੱਚ ਰਹਿੰਦੇ ਹਨ। ਕਈ ਕੋਟ ਅੰਧ ਅਗਿਆਨੀ, ਕਈ ਕਰੋੜਾਂ ਅੰਧੇ ਹਨ, ਅਗਿਆਨੀ ਹਨ, ਘੋਰ ਘੋਰ ਅਗਿਆਨ, ਇਗਨੋਰੈਂਟ ਕਹਿੰਦੇ ਹਨੇਰੇ ਵਿੱਚ ਫਿਰ ਰਹੇ ਹਨ। ਹੁਣ ਹਨੇਰੇ ਵਿੱਚ ਜਿਹੜਾ ਉਹ ਲੱਭ ਨਹੀਂ ਸਕਦਾ ਹੈ, ਉਹ ਤਾਂ ਲਾਈਟ ਨਾਲ ਮਿਲਣਾ। ਸ਼ਬਦ ਜਿਹੜਾ ਲਾਈਟ ਹੈ, ਸ਼ਬਦ ਲਾਈਟ ਹੈ। ਤੇ ਕਈ ਕਰੋੜਾਂ ਮਰ ਗਏ ਨੇ, ਆਪਣੇ ਆਪ ਵਿੱਚ ਅਭਿਮਾਨ ਕਰ ਰਿਹਾ ਨੇ। ਕਈ ਕਰੋੜ ਜਿਹੜੇ ਘੋਰ ਅਗਿਆਨੀ ਹੈ। ਹਨ। ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਕਈ ਕਰੋੜ ਘੋਰ ਅਗਿਆਨੀ ਹੋ ਰਹੇ ਹਨ, ਭਾਵ ਬੜੇ ਮੂਰਖ ਹਨ। ਕਈ ਕੋਟ ਕਿਰਪਨ ਕਠੋਰ, ਕਈ ਕਰੋੜਾਂ ਜਿਹੜੇ ਪੱਥਰ ਦਿਲ ਹਨ, ਕਠੋਰ ਕਹਿੰਦੇ ਪੱਥਰ ਦਿਲ ਹਨ। ਕਿਰਪਨ ਕਹਿੰਦੇ ਕਰੋੜਾਂ ਕਈ ਕਰੋੜ ਪੱਥਰ ਦਿਲ ਵਾਲੇ ਸੂਮ ਹੋ ਰਹੇ ਹਨ, ਭਾਵ ਉਹਨਾਂ ਨੂੰ ਕੋਈ ਤੇ ਕੋਈ ਤਰਸ ਨਹੀਂ ਹੈ, ਉਹ ਸੂਮ ਹਨ। ਕਈ ਕੋਟ ਭਿਗ ਆਤਮ ਨਿਕੋਰ, ਕਈ ਕਰੋੜਾਂ ਕਹਿੰਦੇ ਨਾ ਭਿੱਜਣ ਵਾਲੇ ਹਨ। ਕਈ ਕੋਟ ਭਿਗ ਆਤਮ ਨਿਕੋਰ, ਤੇ ਆਤਮਾ ਦੇ ਬਹੁਤ ਕੋਰੇ ਹੋ ਰਹੇ ਹਨ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਕਈ ਕੋਟ ਪਰ ਦਰਬ ਹੋਏ ਰਹੇ, ਕਈ ਕਰੋੜਾਂ ਮਹਾਰਾਜ ਜੀ ਕਹਿੰਦੇ ਪਰਾਏ ਧਨ ਨੂੰ ਖੋਹ ਰਹੇ ਹਨ ਜਾਂ ਚੁਰਾ ਲੈਂਦੇ ਹਨ। ਕਈ ਕੋਟ ਪਰ ਦੁੱਖ ਨਾ ਕਰੈ, ਕਈ ਕਰੋੜਾਂ ਜਿਹੜਾ ਦੂਸਰਿਆਂ ਦੀ ਨਿੰਦਾ ਕਰਦੇ ਹਨ, ਦੂਸ਼ਣ ਲਾਉਂਦੇ ਹਨ, ਝੂਠ ਦੂਸ਼ਣ ਲਾਉਂਦੇ ਹਨ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਕਈ ਕੋਟ ਮਾਇਆ ਸ਼ਰਮ ਮਾਏ, ਸ਼ਰਮ ਕਹਿੰਦੇ ਇਕੱਠੀ ਕਰਨਾ, ਮਿਹਨਤ ਕਰਨਾ। ਕਈ ਕਰੋੜ ਜਿਹੜੇ ਜੀਵ ਹੈ ਮਹਾਰਾਜ ਕਹਿੰਦੇ ਮਾਇਆ ਨੂੰ ਇਕੱਠੀ ਕਰਨ ਦੇ ਵਿੱਚ ਆਪਣਾ ਜਿਹੜਾ ਟਾਈਮ ਹੈ, ਮਿਹਨਤ ਹੈ ਜਿਹੜਾ, ਉਹਦੇ ਵਿੱਚ ਲਗਾ ਲਗ ਉਹਦੇ ਵਿੱਚ ਮਸਤ ਹਨ, ਲੱਗ ਰਹੇ ਹਨ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਕਈ ਕੋਟ ਪ੍ਰਦੇਸ਼ ਭਰਮਾਏ, ਹੁਣ ਕਈ ਕਰੋੜਾਂ ਮਹਾਰਾਜ ਜੀ ਕਹਿੰਦੇ ਆ ਜਿਹੜੇ ਮਾਇਆ ਨੂੰ ਕਮਾਉਣ ਵਿੱਚ, ਧਨ ਨੂੰ ਕਮਾਉਣ ਵਿੱਚ ਮੁਸ਼ੱਕਤਾਂ ਮਿਹਨਤਾਂ ਕਰ ਰਹੇ ਹਨ। ਕਈ ਕਰੋੜ ਜਿਹੜੇ ਪ੍ਰਦੇਸ਼ਾਂ ਵਿੱਚ ਫਿਰ ਰਹੇ ਹਨ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਜਿਤ ਜਿਤ ਲਾਵੋ ਤਿਤ ਤਿਤ ਲਗਨਾ, ਨਾਨਕ ਕਰਤੇ ਕੀ ਜਾਣੈ ਕਰਤਾ ਰਚਨਾ। ਜਿਤ ਜਿਤ ਲਾਵੋ ਤਿਤ ਤਿਤ ਲਗਨਾ, ਜਿੱਧਰ ਜਿੱਧਰ ਨੂੰ ਵਾਹਿਗੁਰੂ ਜੀ ਪਰਮੇਸ਼ਰ ਆਪ ਲਾ ਰਹੇ ਹੈ ਹੋ ਤੁਸੀਂ, ਉਧਰ ਉਧਰ ਨੂੰ ਜੀਵ ਲੱਗ ਰਹੇ ਹਨ। ਹੇ ਨਾਨਕ, ਜੋ ਆਪ ਜੀ ਦੀ ਰਚਨਾ ਰਚ ਆਪਣੀ ਰਚਨਾ ਨੂੰ ਆਪ ਹੀ ਜਾਣਦੇ ਹੋ, ਹੇ ਨਾਨਕ ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਗੁਰੂ ਸਾਹਿਬ ਜੀ।
ਇਹਦਾ ਮਤਲਬ ਇਹ ਹੈ ਕਿ ਆਪਣੀ ਜਿਹੜੀ ਤੁਸੀਂ ਸ੍ਰਿਸ਼ਟੀ ਨੂੰ ਪੈਦਾ ਕਰਦੇ ਹੋ, ਉਹਨੂੰ ਪੈਦਾ ਕਰੇ ਆਪ ਹੀ ਉਹਦੇ ਬਾਰੇ ਜਾਣਦੇ ਹੋ, ਹੋਰ ਨਹੀਂ ਕੋਈ ਜਾਣ ਸਕਦਾ ਹੈ। ਹੁਣ ਮੰਨ ਕੇ ਜਗਤ ਰਚਨਾ ਦੀ ਜਿਹੜੀ ਆਮ ਵਿਸ਼ਾਲਤਾ ਵੱਲ ਦ੍ਰਿਸ਼ਟੀ ਹੈ, ਆਮ ਆਮ ਜਿਹੜੇ ਜਗਤ ਵਿੱਚ ਰਚਨਾ ਰਚੀ ਰਚੀ ਹੈ ਮਹਾਰਾਜ ਨੇ ਪੈਦਾ ਕੀਤੇ ਹਨ। ਹੁਣ ਜਿਹੜਾ ਤੀਸਰਾ ਪਦਾ ਹੈ, ਸ਼ੁਰੂ ਕਰਨ ਲਈ ਬੇਨਤੀ ਹੈ, ਕਿਰਪਾ ਕਰੋ ਜੀ। ਕਈ ਕੋਟ ਸਿੱਧ ਜਤੀ ਜੋਗੀ, ਕਈ ਕੋਟ ਰਾਜ ਰਸ ਭੋਗੀ। ਕਈ ਕਰੋ ਕਈ ਕੋਟ ਸਿੱਧ ਜਤੀ ਜੋਗੀ, ਕਈ ਕਰੋੜਾਂ ਮਾਰ ਗਏ ਸਿੱਧ ਹਨ, ਜਤੀ ਹਨ, ਜੋਗੀ ਹਨ। ਕਈ ਕੋਟ ਰਾਜੇ ਰਸ ਭੋਗੀ, ਕਈ ਕਰੋੜ ਰਾਜੇ ਹਨ ਜੋ ਰਸਾਂ ਦੇ ਭੋਗਣ ਵਿੱਚ ਲੱਗੇ ਹੋਏ ਹਨ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਕਈ ਕੋਟ ਪੰਖੀ ਸਰਪ ਉਪਾਏ, ਕਈ ਕੋਟ ਪਾਥਰ ਬਿਰਖ ਨਿਭ ਜਾਏ। ਮਹਾਰਾਜ ਕਹਿੰਦੇ ਕਈ ਕਰੋੜਾਂ ਉੱਡਣ ਵਾਲੇ ਪੰਛੀ ਹਨ ਤੇ ਕਈ ਕਰੋੜਾਂ ਜਿਹੜਾ ਬਿਨਾਂ ਪੈਰਾਂ ਤੋਂ ਤੁਰਦੇ ਹਨ ਸੱਪ, ਉਹ ਤੁਸੀਂ ਉਪਾਏ ਹਨ। ਕਈ ਕੋਟ ਪਾਥਰ ਬਿਰਖ ਨਿਭ ਜਾਏ, ਕਈ ਕਰੋੜਾਂ ਇਹ ਪੱਥਰ ਤੇ ਕਈ ਕਰੋੜਾਂ ਇਹ ਬਿਰਛ ਪੈਦਾ ਕੀਤੇ ਹਨ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਕਈ ਕੋਟ ਪਵਨ ਪਾਣੀ ਬੈਸੰਤਰ, ਕਈ ਕੋਟ ਦੇਸ ਭੂ ਮੰਡਲ। ਕਈ ਕੋਟ ਪਵਨ ਪਾਣੀ ਬੈਸੰਤਰ, ਕਈ ਕਰੋੜਾਂ ਮਾਰੇ ਗਏ ਤੇ ਪਵਨ ਪਾਣੀ ਅਤੇ ਅਗਨੀ ਵਰਗੇ ਪਦਾਰਥ ਪੈਦਾ ਕੀਤੇ ਹਨ। ਕਈ ਕੋਟ ਦੇਸ ਭੂ ਮੰਡਲ, ਕਈ ਕਰੋੜਾਂ ਪ੍ਰਿਥਵੀ ਦੇ ਮੰਡਲ ਰਚੇ ਹਨ, ਪ੍ਰਿਥਵੀ ਦੇ ਮੰਡਲ ਰਚੇ ਹਨ, ਦੇਸ਼ ਬਣਾਏ ਹਨ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਕਹਿਣ ਦਾ ਮਤਲਬ ਕਈ ਕਰੋੜਾਂ ਪ੍ਰਿਥਵੀ ਦੇ ਜਿਹੜੇ ਮੰਡਲ ਰਚੇ ਆ, ਮਹਾਰਾਜ ਰਚਨਾ ਕੀਤੀ ਹੈ ਤੇ ਫਿਰ ਉਹਨਾਂ ਦੇ ਦੇਸ਼ ਬਣਾਏ ਹਨ। ਕਈ ਕੋਟ ਦੇਸ਼ ਭੂ ਮੰਡਲ, ਕਈ ਕੋਟ ਸਸਿਰ ਸੂਰ ਨਖਿਅਤਰ। ਹੁਣ ਕਈ ਕਰੋੜਾਂ ਮਹਾਰਾਜ ਕਹਿੰਦੇ ਚੰਦਰਮਾ ਵੀ ਕਈ ਕਰੋੜਾਂ ਹਨ, ਸੂਰਜ ਹਨ ਅਤੇ ਤਾਰੇ ਰਚੇ ਹਨ।
ਕਈ ਕੋਟ ਦੇਵ ਦਾਨਵ ਇੰਦਰ ਸਿਰ ਛਤਰ, ਕਈ ਕਰੋੜਾਂ ਰਾਖਸ਼ ਹਨ, ਦੇਵਤੇ ਹਨ ਤੇ ਉਹਨਾਂ ਦੇ ਸਰਦਾਰਾਂ ਦੇ ਸਿਰ ਤੇ ਛਤਰਾਂ ਵਾਲੇ ਇੰਦਰ ਰਚੇ ਹਨ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਗਲ ਸਮਗਰੀ ਆਪਣੇ ਸੂਤ ਧਾਰੈ, ਨਾਨਕ ਜਿਸ ਜਿਸ ਭਾਵੈ ਤੇ ਤਿਸ ਨਿਸਤਾਰੈ। ਵਾਹਿਗੁਰੂ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਸਮਝਾ ਰਹੇ ਹਨ ਕਿ ਸਾਰੇ ਜੀਵਾਂ ਜੰਤੂਆਂ ਨੂੰ ਤੇ ਪਦਾਰਥਾਂ ਨੂੰ ਵਾਹਿਗੁਰੂ ਜੀ ਪ੍ਰਭੂ ਜੀ ਆਪਣੇ ਹੁਕਮ ਦੇ ਧਾਗੇ ਵਿੱਚ ਪਰੋਇਆ ਹੋਇਆ ਹੈ, ਪਰੋ ਕੇ ਰੱਖਦੇ ਹਨ। ਹੇ ਨਾਨਕ, ਜੋ ਜੋ ਵਾਹਿਗੁਰੂ ਜੀ ਨੂੰ ਚੰਗਾ ਲੱਗਦਾ ਹੈ ਜਾਂ ਭਾਉਂਦਾ ਹੈ, ਉਸ ਉਸ ਨੂੰ ਫਿਰ ਉਹ ਧਾਰ ਲੈਂਦੇ ਹਨ। ਉਚਾਰਨ ਕਰੋ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਈ ਕੋਟ ਰਾਜਸ ਤਾਮਸ ਸਾਤਕ, ਕਈ ਕੋਟ ਵੇਦ ਪੁਰਾਨ ਸਿਮਰਤ ਅਰ ਸਾਸਤ। ਮਹਾਰਾਜ ਜੀ ਕਹਿੰਦੇ ਕਈ ਕਰੋੜ ਜੀਵ ਹੈ ਜਿਹੜੇ ਰਜੋ ਗੁਣੀ ਹਨ, ਤਮੋ ਗੁਣੀ ਹਨ ਤੇ ਸਤੋ ਗੁਣੀ ਹਨ। ਕਈ ਕੋਟ ਵੇਦ ਪੁਰਾਨ ਸਿਮਰਿਤ ਅਰ ਸਾਸਤ, ਕਈ ਕਰੋੜਾਂ ਹੀ ਵੇਦ ਪੁਰਾਣ ਸਿਮਰਿਤ ਸ਼ਾਸਤਰ ਹਨ। ਇਹ ਵੀ ਕਰੋੜਾਂ ਵਿੱਚ ਹਮਾਰੇ ਕਈ ਕਰੋੜ ਵੇਦ ਪੁਰਾਣ ਸਿਮਰਤਿਆਂ ਦੇ ਸ਼ਾਸਤਰ ਹਨ। ਕਈ ਕੋਟ ਕੇ ਰਤਨ ਸਮੁੰਦਰ, ਕਈ ਕਰੋੜਾਂ ਰਤਨ ਸਮੁੰਦਰਾਂ ਵਿੱਚ ਪੈਦਾ ਕੀਤੇ ਹਨ। ਕਰੋੜਾਂ ਰਤਨ, ਕਈ ਕਰੋੜਾਂ ਰਤਨ ਸਮੁੰਦਰਾਂ ਵਿੱਚ ਪੈਦਾ ਕੀਤੇ ਹਨ। ਕਈ ਕੋਟ ਨਾਨਾ ਪ੍ਰਕਾਰ ਜੰਤ, ਕਈ ਕਰੋੜਾਂ ਕਈ ਅਨੇਕਾਂ ਭਾਂਤ ਦੇ ਜੰਤੂ ਰਚੇ ਹਨ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਕਈ ਕੋਟ ਕੀਏ ਚਿਰ ਜੀਵੇ, ਕਈ ਕੋਟ ਗਿਰੀ ਫੇਰ ਸਵਰਨ ਥੀਵੇ। ਮਹਾਰਾਜ ਕਹਿੰਦੇ ਕਈ ਕਰੋੜ ਜਿਹੜੀ ਵੱਡੀ ਆਰਬਲਾ ਵਾਲੇ ਜੀਵ ਹਨ, ਵੱਡੀ ਆਰਜਾ ਵਾਲੇ ਆਰਬਲਾ ਵਾਲੇ, ਅਸਰਾਲ ਆਦਿ ਰਚੇ ਹਨ। ਕਈ ਕੋਟ ਗਿਰੀ ਬੇਸਵਰਨ ਥੀਵੇ, ਕਈ ਕਰੋੜਾਂ ਜਿਹੜੇ ਪਹਾੜ ਹੈ ਤੇ ਸੋਨੇ ਦੇ ਪਰਬਤ ਹਨ, ਸੁਮੇਰ ਬਣੇ ਹਨ, ਬਣੇ ਪਏ ਹਨ। ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਕਈ ਕੋਟ ਜਖ ਕਿੰਨਰ ਪਿਸਾਚ, ਕਈ ਕੋਟ ਭੂਤ ਪ੍ਰੇਤ ਸੂਕਰ ਬਰਿਗਾਚ। ਕਈ ਕਰੋੜਾਂ ਲੱਖ ਜਖ ਹਨ, ਜਖ ਤੇ ਕਿੰਨਰ ਤੇ ਪਿਸਾਚ ਰਚੇ ਗਏ ਹਨ। ਕਈ ਕਰੋੜਾਂ ਮਰਦ ਕਹਿੰਦੇ ਭੂਤ ਪ੍ਰੇਤ ਸੂਰ ਤੇ ਸ਼ੇਰ ਹਨ। ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਸਭ ਤੇ ਨੇੜੇ ਸਭ ਹੂੰ ਤੇ ਦੂਰ, ਨਾਨਕ ਆਪ ਅਲਿਪਤ ਰਹਾ ਭਰਪੂਰ। ਪਰਮੇਸ਼ਰ ਆਪ ਸਭਨਾਂ ਦੇ ਨੇੜੇ ਹੈ ਤੇ ਆਪ ਹੀ ਸਭ ਤੋਂ ਦੂਰ ਵੀ ਹੈ। ਤੇ ਗੁਰੂ ਨਾਨਕ ਸਾਹਿਬ ਜੀ ਸਮਝਾ ਰਹੇ ਹਨ ਪੰਜਵੇਂ ਪਿਤਾ ਜੀ, ਆ ਨਾਨਕ ਆਪ ਅਲਿਪਤ ਰਾਇਆ ਭਰਪੂਰ। ਕਹਿੰਦੇ ਉਹਨਾਂ ਨੂੰ ਕੋਈ ਮਹਾਰਾਜ ਅਲਿਪਤ ਹੈ, ਸਭਨਾਂ ਦੇ ਵਿੱਚੋਂ ਪੂਰਨ ਵੀ ਹੋ ਰਿਹਾ ਹੈ। ਨਾਨਕ ਆਪ ਦੇ ਅਲਿਪਤ ਰਾਇਆ ਭਰਪੂਰ, ਸਾਰੇ ਜਗ੍ਹਾ ਪਰਿਪੂਰਨ ਹੈ, ਪਰ ਅਲਿਪਤ ਵੀ ਹੈ, ਉਹਨੂੰ ਕੋਈ ਲੇਪ ਨਹੀਂ ਲੱਗਦਾ ਹੈ। ਸੋ ਮਹਾਰਾਜ ਜੀ ਲੇਪ ਕੋਈ ਨਹੀਂ ਲੱਗਦਾ। ਮਹਾਰਾਜ ਜੀ ਕਹਿੰਦੇ ਉਹ ਪੂਰਨ ਤੌਰ ਤੇ ਸਰਬ ਵਿਆਪਕ ਹੈ, ਸਰਬ ਜਗ੍ਹਾ ਹਾਜ਼ਰ ਨਾਜ਼ਰ ਹੈ। ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਕੋਈ ਉਚਾਰਨ ਵਧੇ। ਮਹਾਰਾਜ ਸਾਹਿਬ ਜੀ ਨੇ ਕਿਰਪਾ ਕੀਤੀ ਹੈ, ਸੰਪੂਰਨਤਾਈ ਹੋਈ ਹੈ ਤੇ ਕਥਾ ਨੂੰ ਇੱਥੇ ਵਿਰਾਮ ਦਿੰਦੇ ਹਾਂ। ਮਹਾਰਾਜ ਜੀ ਦਾ ਕੋਟੀ ਕੋਟ ਸ਼ੁਕਰਾਨ, ਧੰਨਵਾਦ ਬੱਚਿਆਂ, ਧੰਨਵਾਦ ਜੋ ਸ਼ਰਵਣ ਕਰਦੇ ਹਨ। ਦਰਬਾਰ ਸਾਹਿਬ ਦੇ ਬਾਹਰ ਸਭਨਾਂ ਦਾ ਹੀ ਧੰਨਵਾਦ ਹੈ ਤੇ ਸਾਰਿਆਂ ਦਾ ਭਲਾ ਮੰਗਦੇ ਹਾਂ, ਕਿਰਪਾ ਕਰੋ ਸਾਰਿਆਂ ਦੇ ਮਹਾਰਾਜ ਜੀ। ਤੇ ਕਥਾ ਨੂੰ ਵਿਰਾਮ ਦਿੰਦੇ ਹਾਂ। ਬੁਲਾਓ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।